ਹਾਂਜੀ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਦੇ ਹਾਂ ਫਾਰਮਟ੍ਰੈਕ ਦੀ। ਫਾਰਮਟ੍ਰੈਕ ਦੇ ਸ਼ੋਰੂਮ ਤੇ ਆਏ ਸੀਗੇ ਤੇ ਅੱਜ ਜਾਣਕਾਰੀ ਦਿੰਦੇ ਹਾਂ ਫਾਰਮਟ੍ਰੈਕ 60 ਦੀ। ਕਰਾਉਣੇ ਆ ਗੱਲ ਆਪਾਂ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਨਾਮ ਜੀ?
ਨਾਮ ਮੱਖਣ ਸਿੰਘ, ਸੁਨਾਮ ਤੋਂ, ਫਾਰਮਟ੍ਰੈਕ ਏਜੰਸੀ ਤੇ ਰੋਟੇ ਟਰੈਕਟਰ ਤੋਂ।
ਠੀਕ ਹੈ ਜੀ।
ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ ਫਾਰਮਟ੍ਰੈਕ 60। ਫਾਰਮਟ੍ਰੈਕ 60 ਦੇ ਹਿੱਸੇ ਵਿੱਚ ਆਏਗਾ ਖਿਤਾਬ ਖੇਤਾਂ ਦਾ ਰਾਜਾ। ਖੇਤਾਂ ਦਾ ਰਾਜਾ ਫਾਰਮਟ੍ਰੈਕ 60 ਨੂੰ ਹੀ ਕਿਉਂ ਮੰਨਿਆ ਜਾਂਦਾ ਹੈ? ਫਾਰਮਟ੍ਰੈਕ 60, ਜਿਸ ਤਰ੍ਹਾਂ ਜੰਗਲ ਵਿੱਚ ਸ਼ੇਰ ਨੂੰ ਖੇਤਾਂ ਜੰਗਲ ਦਾ ਰਾਜਾ ਮੰਨਿਆ ਜਾਂਦਾ ਹੈ, ਉਸ ਤਰ੍ਹਾਂ ਖੇਤਾਂ ਦਾ ਰਾਜਾ ਫਾਰਮਟ੍ਰੈਕ 60 ਮੰਨਿਆ ਜਾਂਦਾ ਹੈ। ਜਿਸ ਤਰ੍ਹਾਂ ਸ਼ੇਰ ਨਹੀਂ ਬੁੱਢਾ ਹੁੰਦਾ ਹੈਗਾ, ਜੰਗਲ ਦੇ ਵਿੱਚ ਸਾਰੇ ਰਾਜ ਕਰਦਾ ਹੈ, ਉਸੇ ਤਰ੍ਹਾਂ ਇੱਕ ਸਾਡਾ ਟਰੈਕਟਰ ਫਾਰਮਟ੍ਰੈਕ 60 ਹੈ ਜਿਹੜਾ ਬੁੱਢਾ ਨਹੀਂ ਹੁੰਦਾ ਹੈਗਾ। ਮੰਨ ਲਓ ਕਿ ਇਹਦੀ ਚੜ੍ਹਦੀ ਜਵਾਨੀ ਰਹਿੰਦੀ ਹੈ ਹਰ ਟਾਈਮ। ਆਮ ਟਰੈਕਟਰ ਦੇ ਮੁਕਾਬਲੇ ਬੁੱਢੇ ਹੋ ਜਾਂਦੇ ਨੇ ਹੈਗੇ, ਇੰਜਰ ਫਿੰਜਰ ਖਿੱਲਰ ਜਾਂਦੇ ਨੇਗੇ, ਪਰ ਜਿਹੜਾ 60 ਹੈਗਾ ਇਹ ਜਵਾਨ ਦਾ ਜਵਾਨ ਰਹਿੰਦਾ ਹੈਗਾ। ਜਵਾਨ ਰਹਿਣ ਦਾ ਕਾਰਨ ਹੈਗਾ ਗੁੰਨਵਾ ਸਰੀਰ ਇਹਦਾ ਪੂਰਾ। T20 ਹੁਣ ਇਹ ਨਵੇਂ ਫੀਚਰਾਂ ਵਿੱਚ ਆ ਗਿਆ ਟਰੈਕਟਰ। ਟਰੈਕਟਰ ਪਹਿਲਾਂ ਵੀ ਨਹੀਂ ਸੀ ਮਾੜਾ, ਪਰ ਅੱਜ ਇਹ ਕੰਪਨੀ ਨੇ ਬਹੁਤ ਵਧੀਆ ਟਰੈਕਟਰ ਬਣਾ ਦਿੱਤਾ ਫਾਰਮਟ੍ਰੈਕ 60 T20 ਵਿੱਚ, ਪ੍ਰੋ ਕਲਾਸਿਕ ਫਲੋ ਪ੍ਰੋ। ਸਾਰੀਆਂ ਸਪੀਡਾਂ ਦੀਆਂ ਬਹੁਤ ਕਮਾਲ ਨੇਗੀਆਂ। 16 9 28 ਦੇ ਟਾਇਰਾਂ ਦੇ ਵਿੱਚ ਟਰੈਕਟਰ ਆ ਰਿਹਾ ਹੈਗਾ ਅੱਜ ਇਹ ਮਾਈਕੋ ਪੰਪ ਵਿੱਚ 55 ਹਾਰਸ ਪਾਵਰ ਦੇ ਵਿੱਚ। ਇਸ ਤਰ੍ਹਾਂ ਹੁਣ ਸੁਪਰ ਸੀਡਰ ਵਾਸਤੇ ਸਭ ਤੋਂ ਵਧੀਆ ਘੱਟ ਖਰਚੇ ਵਿੱਚ ਟਰੈਕਟਰ ਚੱਲਦਾ ਹੈਗਾ। ਆਮ ਟਰੈਕਟਰ CRD ਲੋਕ ਨਹੀਂ ਲੈਣਾ ਪਸੰਦ ਕਰ ਰਹੇ ਹੈਗੇ, ਪਰ 60 ਇਕਲੌਤਾ ਟਰੈਕਟਰ ਜਿਹੜਾ 55 ਹਾਰਸ ਪਾਵਰ ਦੇ ਵਿੱਚ ਟਰੈਕਟਰ ਆ ਰਿਹਾ ਜੀ ਮਾਈਕੋ ਪੰਪ ਦੇ ਵਿੱਚ। ਕਿਸਾਨਾਂ ਦੀ ਪਹਿਲੀ ਪਸੰਦ ਬਣਦਾ ਜਾ ਰਿਹਾ ਹੈਗਾ ਫਾਰਮਟ੍ਰੈਕ 60। ਇੱਕੋ ਸਿੰਗਲ ਪੀਸ ਸ਼ੋਅ ਦੇ ਵਿੱਚ ਆ ਰਿਹਾ, ਬੰਪਰ ਲੱਗਾ ਆ ਰਿਹਾ ਹੈਗਾ। ਡੀਜ਼ਲ ਖਰਚਾ ਸਭ ਟਰੈਕਟਰਾਂ ਨਾਲੋਂ ਘੱਟ ਆ ਰਿਹਾ ਹੈਗਾ। ਚਲਾਉਣ ਦੇ ਵਿੱਚ ਫੁੱਲ ਆਰਾਮਦਾਇਕ ਆ ਰਿਹਾ ਹੈਗਾ। ਲਿਫਟ ਕੰਪੈਸਿਟੀ ਦੇ ਵਿੱਚ 25 ਕੁਇੰਟਲ ਦੀ ਕੰਪਨੀ ਨੇ ਕਰਤੀ, ਜੋ ਕਿ ਇਸ ਟਾਈਮ ਕਿਸੇ ਵੀ ਟਰੈਕਟਰ ਵਿੱਚ ਨਹੀਂ ਹੈਗੀ ਇਹਦੇ ਬਰਾਬਰ ਦੇ ਟਰੈਕਟਰਾਂ ਵਿੱਚ। ਪਰ ਕੰਪਨੀ ਨੇ ਸਭ ਤੋਂ ਵਧੀਆ ਇਹਦੇ ਵਿੱਚ ਖੂਬੀਆਂ ਪਾ ਰੱਖੀਆਂ ਨੇਗੀਆਂ। T20 gear ਲਗਾਤਾ, ਪੀਟੋ ਸ਼ਾਫਟ ਦੀ ਗੇਅਰਾਂ ਵਿੱਚ ਵੀ ਕਰਤੀ, 540 ਵੀ ਨੇ, ਰਿਵਰਸ ਚੱਕਰ ਵੀ ਨੇ ਗਏ। ਸਾਰੇ ਤਿਲ ਦੇ ਅਲੱਗ-ਅਲੱਗ ਕਰਤੇ, ਚਾਰੋਂ ਤਿਲ ਇਹਦੇ ਵਿੱਚ ਅਲੱਗ-ਅਲੱਗ ਨੇ। ਸਾਇਲੈਂਸਰ ਬਾਹਰ ਕੱਢਤਾ, ਸਰਵਿਸ 500 ਘੰਟੇ ਦੀ ਕਰਤੀ, 16 9 28 ਦੇ ਟਾਇਰਾਂ 'ਚ ਦੇਤਾ। ਬਹੁਤ ਜ਼ਿਆਦਾ ਖਾਸੀਅਤਾਂ ਦੇ ਵਿੱਚ ਆ ਗਏ ਟਰੈਕਟਰ 'ਚ, ਤਾਂ ਅੱਜ ਇਹ ਸਭ ਤੋਂ ਵੱਧ ਸੇਲ ਫੜ ਰਿਹਾ ਹੈਗਾ, ਜੋ ਕਿ ਅੱਜ ਦੇ ਟਾਈਮ ਸੇਲ ਵਿੱਚ ਸਾਰੇ ਟਰੈਕਟਰਾਂ ਨੂੰ ਪਿੱਛੇ ਛੱਡ ਰਿਹਾ ਹੈਗਾ ਇਹ ਫਾਰਮਟ੍ਰੈਕ 60 EPI ਦੇ ਵਿੱਚ।
ਹਰ ਇੱਕ ਕਸਟਮਰ ਦੀ ਪਹਿਲੀ ਪਸੰਦ ਆ ਰਹੀ ਹੈਗੀ ਜੱਟਾਂ ਦੀ। ਟਰੈਕਟਰ ਦੀ ਸਭ ਤੋਂ ਵੱਧ ਡਿਮਾਂਡ ਹੋ ਰਹੀ ਹੈਗੀ, ਸਭ ਤੋਂ ਵੱਧ ਫੀਚਰ ਆ ਰਹੇ ਨੇ ਫਾਰਮ ਟਰੈਕ ਦੇ ਵਿੱਚ। ਇੱਥੋਂ ਤੱਕ ਕਿ ਸੀਜ਼ਨ ਦੇ ਵਿੱਚ ਟਰੈਕਟਰਾਂ ਦੀ ਸ਼ਾਰਟੇਜ ਚੱਲ ਪੈਂਦੀ ਹੈਗੀ, ਸਾਨੂੰ ਟਰੈਕਟਰ ਬੁਕਿੰਗ ਕਰਕੇ ਹੀ ਟਰੈਕਟਰ ਮਿਲਦੇ ਨੇ। ਕੰਪਨੀ ਵੱਲੋਂ ਹੋ ਜਾਂਦਾ ਕਿ ਟਰੈਕਟਰ ਜੇਕਰ ਤੁਹਾਡੇ ਲਈ ਬੁੱਕ ਨੇ ਤਾਂ ਹੀ ਤੁਹਾਨੂੰ ਟਰੈਕਟਰ ਮਿਲਣਗੇ, ਨਹੀਂ ਅਦਰਵਾਈਜ਼ ਟਰੈਕਟਰ ਇੰਨੇ ਸ਼ਾਰਟੇਜ ਚੱਲ ਜਾਂਦੇ ਕਿ ਘੱਟੋ ਘੱਟ ਸਾਨੂੰ 20-20 ਦਿਨ ਵਿੱਚ ਟਰੈਕਟਰ ਲੇਟ ਮਿਲ ਰਿਹਾ ਹੈਗਾ ਟਰੈਕਟਰ ਦੇਣ ਵਾਸਤੇ। ਕਸਟਮਰਾਂ ਨੂੰ ਸੀਜ਼ਨ ਦੇ ਵਿੱਚ 20-20 ਦਿਨ ਵੇਟ ਕਰਨੀ ਪੈਂਦੀ ਹੈਗੀ। ਇਸ ਕਰਕੇ ਅਸੀਂ ਕਸਟਮਰ ਨੂੰ ਕਹਿ ਰਹੇ ਹਾਂ ਕਿ ਤੁਸੀਂ ਸੀਜ਼ਨ ਤੋਂ ਪਹਿਲਾਂ ਹੀ ਆਪਣੇ ਆਪਣੇ ਟਰੈਕਟਰ ਖਰੀਦ ਲਵੋ, ਤਾਂ ਕਿ ਤੁਹਾਨੂੰ ਸੀਜ਼ਨ ਦੇ ਵਿੱਚ ਮਤਲਬ ਸ਼ਾਰਟੇਜ ਦੇ ਵਿੱਚ ਤੁਹਾਨੂੰ ਸ਼ਾਰਟੇਜ ਦਾ ਸਾਹਮਣਾ ਨਾ ਕਰਨਾ ਪਵੇ। ਕੰਪਨੀ ਵੱਲੋਂ ਸਭ ਤੋਂ ਵੱਧ ਪਰਫਾਰਮੈਂਸ ਵਾਸਤੇ 60 ਨੂੰ ਪਰਫਾਰਮ ਕੀਤਾ ਜਾ ਰਿਹਾ ਹੈਗਾ। ਸਭ ਤੋਂ ਵੱਧ ਲਿਫਟ ਕਪੈਸਿਟੀ 25 ਕੁਇੰਟਲ ਦੀ ਈਪੀ ਹਿੱਸੇ ਦੇ ਵਿੱਚ ਆ ਗਿਆ। ਅੱਜ ਈਪੀ ਹਿੱਸਾ ਇਹਦੇ ਬਰਾਬਰ ਦੇ ਟਰੈਕਟਰਾਂ ਵਿੱਚ ਕਿਸੇ ਵਿੱਚ ਵੀ ਨਹੀਂ ਆ ਰਿਹਾ ਹੈਗਾ। 60 ਇੱਕ ਟਰੈਕਟਰ ਹੈ ਜਿਹੜਾ 45 ਵੀ ਕੰਪਨੀ ਨੇ ਕੱਢਦਾ ਇਹਦੇ ਵਿੱਚ ਈਪੀ ਹਿੱਸੇ ਦੇ ਵਿੱਚ। ਈਪੀ ਹਿੱਸਾ ਬਹੁਤ ਕਾਰਗਰ ਹੁੰਦਾ, ਇਹਦੇ ਨਾਲ ਕਰਾਉਣ ਨਹੀਂ ਮਰਦਾ ਹੈਗਾ, ਜ਼ਿਮੀਂਦਾਰ ਦਾ ਬਹੁਤ ਫਾਇਦਾ ਹੁੰਦਾ ਹੈਗਾ, ਜਿਹੜਾ ਕਿ ਹੋਰ ਟਰੈਕਟਰਾਂ ਵਿੱਚ ਕਰਾਉਣਾ ਮਰ ਜਾਂਦਾ ਹੈਗਾ, 20-25 ਹਜ਼ਾਰ ਰੁਪਏ ਦਾ ਖਰਚਾ ਲੱਗਦਾ ਛਿੜ ਜਾਂਦਾ ਹੈਗਾ। ਇਹਦੇ ਵਿੱਚ ਕੰਪਨੀ ਵੱਲੋਂ 5 ਸਾਲ ਦੀ ਕੰਪਨੀ ਦੀ ਵਾਰੰਟੀ ਦੇ ਰਹੀ ਹੈਗੀ। 5 ਸਾਲ ਕੰਪਨੀ ਵੱਲੋਂ ਜੇਕਰ ਬੰਦਾ ਸਹੀ ਸਰਵਿਸ ਕਰਵਾਉਂਦਾ ਤਾਂ ਕੰਪਨੀ ਨਾਲ ਖੜਦੀ ਹੈਗੀ, ਕੋਈ ਵੀ ਦਿੱਕਤ ਆਉਂਦੀ ਹੈ ਜੇਕਰ ਬਾਅਦ ਵਿੱਚ। ਵੈਸੇ ਅੱਜ ਤੱਕ ਸਾਨੂੰ ਵੀ ਕਿਸੇ ਵੀ ਟਰੈਕਟਰ ਵਿੱਚ ਕੋਈ ਦਿੱਕਤ ਨਹੀਂ ਆਈ ਹੈਗੀ। ਬੈਸਟ ਪਰਫਾਰਮੈਂਸ ਕਹਿ ਸਕਦੇ ਹਾਂ ਆਪਾਂ ਅੱਜ ਦੀ ਟਾਈਮ ਦੇ ਵਿੱਚ 60 ਦੀ। 60 ਅਜੋਕਾ ਟਰੈਕਟਰ ਹੈਗਾ ਜਿਹੜਾ ਸਭ ਤੋਂ ਵੱਧ ਵਿਕ ਰਿਹਾ ਹੈਗਾ। ਅਸੀਂ ਇਹਦੇ ਵਿੱਚ ਬਹੁਤ ਨਵੇਂ ਨਵੇਂ ਟਰੈਕਟਰ ਕੱਟ ਕੇ ਵੇਚੇ ਨੇਗੇ। 60 ਦੀ ਪਰਫਾਰਮੈਂਸ ਦੇ ਨਾਲ ਜਦੋਂ ਟਰੈਕਟਰ ਵਾਲਾ ਚਲਾਉਂਦਾ ਹੈਗਾ, ਖਰਚਾ ਘੱਟ ਆਉਂਦਾ 60 ਦਾ। ਹੋਰ ਟਰੈਕਟਰਾਂ ਵਿੱਚ ਡੀਜ਼ਲ ਖਰਚਾ ਵੱਧ ਜਾਂਦਾ ਹੈਗਾ। ਤਾਂ ਟਰੈਕਟਰ ਦੇ ਪੈਸੇ ਬੰਦੇ ਨੇ ਇੱਕ ਵਾਰ ਲਾਉਣੇ ਹੁੰਦੇ ਨੇ, ਡੀਜ਼ਲ ਹਰ ਰੋਜ਼ ਪਾਉਣਾ ਹੈਗਾ। ਘੱਟੋ ਘੱਟ ਵੀ 500 ਤੋਂ ਲੈ ਕੇ 1000 ਰੁਪਏ ਤੱਕ ਡੀਜ਼ਲ ਇਹ ਹਰ ਰੋਜ਼ ਬਚਾ ਰਿਹਾ ਕਸਟਮਰ ਦਾ, ਤਾਂ ਕਰਕੇ ਇਹ ਟਰੈਕਟਰ ਵੱਧ ਸੇਲ ਹੋ ਰਿਹਾ ਹੈਗਾ। ਹਰ ਇੱਕ ਨੂੰ ਲੋੜ ਹੁੰਦੀ ਕਿ ਆਪਣੀ ਜੇਬ ਦੇ ਵਿੱਚ ਪੈਸੇ ਬਚੇ ਰਹਿਣ, ਡੀਜ਼ਲ ਖਰਚਾ ਘੱਟ ਆਵੇ, ਤਾਂ ਉਹ ਇਕਲੌਤਾ 60 ਹੈਗਾ ਜਿਹਦੇ ਵਿੱਚ ਖਰਚਾ ਘੱਟ ਆ ਰਿਹਾ ਹੈਗਾ, ਕੰਮ ਵੱਧ ਕਰ ਰਿਹਾ ਹੈਗਾ। ਲਿਫਟ ਵੱਲੋਂ ਹਰ ਇੱਕ ਗਾਹਕ ਜਿਹੜਾ ਵੀ ਸਾਡਾ ਟਰੈਕਟਰ 60 ਲੈ ਕੇ ਜਾ ਰਿਹਾ ਹੈਗਾ, ਫੁੱਲ ਖੁਸ਼ ਸੰਤੁਸ਼ਟ ਹੈਗਾ, ਕੋਈ ਕੰਪਲੇਂਟ ਨਹੀਂ, ਜ਼ੀਰੋ ਕੰਪਲੇਂਟ ਕਹਿ ਸਕਦੇ ਅੱਜ ਦੇ ਟਾਈਮ ਦੇ ਵਿੱਚ 60 ਦੇ ਵਿੱਚ। ਅੱਜ ਦੀ ਵੀਡੀਓ ਲਈ ਇੰਨਾ ਹੀ ਕਾਫੀ ਹੈਗਾ। ਕੁਝ ਟਾਈਮ ਬਾਅਦ ਕੋਈ ਨਵੀਂ ਵੀਡੀਓ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ।